ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਇਕੱਤੀ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਪੰਜਾਬ ਦੇ ਗਹਿਣਿਆਂ ਬਾਰੇ, ਮਰਦਾਂ ਦੇ ਗਹਿਣੇ ਅਤੇ ਔਰਤਾਂ ਦੇ ਗਹਿਣੇ। ਇਹਨਾਂ ਬਾਰੇ ਅੱਜ ਆਪਾਂ ਜਿਹੜੀ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਜਿਹੜਾ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਤੇ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਜਿਹੜਾ ਹੈਗਾ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ ਤੇ ਲਿੰਕ ਹੈ ਜਿਹੜਾ ਤੁਹਾਨੂੰ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਠੀਕ ਆ। ਅਦਰਵਾਈਜ਼ ਤੁਸੀਂ ਸਰਚ ਕਰਿਓ ਟੈਲੀਗ੍ਰਾਮ ਤੇ ਜਾ ਕੇ JOB POINT PUNJAB, ਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂ ਤੇ ਤੁਸੀਂ ਉੱਥੋਂ ਜਿਹੜਾ ਹੈਗਾ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਪ੍ਰਿੰਟ ਕਰਵਾ ਸਕਦੇ ਹੋ। ਤੇ ਹੁਣ ਜਿਹੜੀ ਆਪਣਾ ਆਪਣੀ ਅੱਜ ਦੀ ਕਲਾਸ ਹੈ ਉਹ ਸਟਾਰਟ ਕਰਦੇ ਹਾਂ। ਜਿਹੜੇ ਪੰਜਾਬ ਦੇ ਗਹਿਣੇ ਅੱਜ ਦਾ ਆਪਣਾ ਟੌਪਿਕ ਰਹੂਗਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਜਿਹੜੇ ਆਪਾਂ ਮਤਲਬ ਕਿ ਨਾਲ ਨਾਲ ਲਿਖਿਆ ਹੋਇਆ ਕਿ ਇਹ ਮਰਦਾਂ ਦਾ ਗਹਿਣਾ ਤੇ ਇਹ ਮਤਲਬ ਕਿ ਕਿੱਥੇ ਜਿਹੜਾ ਹੈਗਾ ਪਹਿਨਿਆ ਜਾਂਦਾ ਜਾਂ ਕਿਹੜੀ ਥਾਂ ਤੋਂ ਇਹਦੀ ਕਿਹੜੀ ਜਗ੍ਹਾ 'ਤੇ ਇਹਦੀ ਵਰਤੋਂ ਕਰਦੇ ਹਾਂ, ਠੀਕ ਹੈ। ਤੇ ਕੁਛ ਗਹਿਣੇ ਦੀਆਂ ਜਿਹੜੀਆਂ ਤਸਵੀਰਾਂ ਨਹੀਂ ਮਿਲੀਆਂ ਸੀ, ਮੈਂ ਤਾਂ ਕਰਕੇ ਜਿਹੜੀਆਂ ਤਸਵੀਰਾਂ ਇਸ ਕਲਾਸ ਦੇ ਵਿੱਚ ਐਡ ਨਹੀਂ ਗਈਆਂ। ਬਾਕੀ ਜਿਹੜਾ ਥੰਬਨੇਲ 'ਤੇ ਜਿਹੜੇ ਵੀ ਗਹਿਣੇ ਲਿਖੇ ਹੋਏ ਨੇ, ਥੰਬਨੇਲ ਦੇ ਉੱਪਰ ਸਾਰੇ ਗਹਿਣਿਆਂ ਦੀਆਂ ਮਤਲਬ ਕਿ ਸਾਰੇ ਗਹਿਣਿਆਂ ਦੇ ਨਾਲ ਨਾਲ ਛੋਟੇ ਆਈਕਨ ਦੇ ਉਹਨਾਂ ਦਾ ਜਿਹੜਾ ਹੈਗਾ ਨਾਮ ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਆ ਗਿਆ ਇਹ ਤੁਰ ਏ ਮਾਰਵਰੀਦ, ਠੀਕ ਹੈ। ਇਹ ਕਿੱਥੇ ਪਹਿਨਿਆ ਜਾਂਦਾ? ਇਹ ਮਰਦਾਂ ਦਾ ਗਹਿਣਾ ਤੇ ਇਹ ਹੈੱਡ ਦੇ ਉੱਤੇ ਪਹਿਨਿਆ ਜਾਂਦਾ, ਠੀਕ ਹੈ, ਸਿਰ ਦੇ ਉੱਤੇ। ਤੇ ਫਿਰ ਆ ਗਿਆ ਸਰਪੇਸ਼। ਸਰਪੇਸ਼ ਇਹਦਾ ਨਾਮ ਤੋਂ ਕਲੀਅਰ ਹੁੰਦਾ ਵੀ ਸਿਰ ਤੇ ਪਹਿਨਣ ਵਾਲਾ, ਪਰ ਪਹਿਨਦਾ ਕੌਣ ਹੈ ਇਹਨੂੰ? ਇਹਨੂੰ ਪਹਿਨਦੇ ਨੇ ਬੰਦੇ, ਠੀਕ ਹੈ। ਤੇ ਫਿਰ ਕੁਤੁਬ ਦਿਲਾਰ, ਕੁਤੁਬ ਦਿਲਾਰ ਇਹ ਬੰਦਿਆਂ ਦੇ ਜਿਹੜਾ ਹੈਗਾ ਹੈੱਡ ਤੇ ਜਿਹੜਾ ਹੈਗਾ ਸਿਰ ਦੇ ਉੱਤੇ ਪਹਿਨਿਆ ਜਾਂਦਾ, ਠੀਕ ਹੈ। ਹੁਣ ਆਪਾਂ ਚੱਲਦੇ ਆਪਣੇ ਨੈਕਸਟ ਸਲਾਈਡ ਤੇ। ਤੇ ਕਲਗੀ, ਕਲਗੀ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮਰਦ ਨੇ ਉਹ ਸਿਰ ਦੇ ਉੱਤੇ ਪਹਿਨਦੇ ਨੇ। ਮੁਕਟ ਬਾਰੇ ਵੀ ਸਭ ਨੂੰ ਪਤਾ ਹੈ, ਮਰਦ ਪਹਿਨਦੇ ਨੇ ਕਿੱਥੇ? ਸਿਰ ਦੇ ਉੱਤੇ। ਤੇ ਬਾਲਾ, ਬਾਲਾ ਕੀ ਹੁੰਦਾ? ਇਹ ਜਿਹੜੇ ਮਰਦ ਪਹਿਨਦੇ ਨੇ ਇਹ ਵੀ ਕੰਨਾਂ ਦੇ ਉੱਤੇ, ਕੰਨਾਂ ਦੇ ਵਿੱਚ, ਠੀਕ ਹੈ। ਤੇ ਫਿਰ ਮੁਰਕੀ ਬਾਰੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ, ਮੁਰਕੀ ਤੁਸੀਂ ਆਮ ਹੀ ਸੁਣਦੇ ਰਹਿੰਦੇ ਹੋ, ਇਹ ਵੀ ਮਰਦ ਦੇ ਜਿਹੜੇ ਕੰਨਾਂ ਦਾ ਇੱਕ ਗਹਿਣਾ ਹੈਗਾ। ਤੇ ਫਿਰ ਦੁਰ, ਇਹ ਵੀ ਜਿਹੜਾ ਮਰਦ ਦੇ ਕੰਨਾਂ ਦਾ ਇੱਕ ਗਹਿਣਾ ਹੈ, ਠੀਕ ਹੈ। ਹੁਣ ਆ ਗਈ ਪੌਂਚੀ। ਪੌਂਚੀ ਜਿਹੜੀ ਪਹਿਨਦੇ ਨੇ ਇਹ ਬੰਦੇ ਪਹਿਨਦੇ ਨੇ, ਇਹ ਆਪਦੇ ਜਿਹੜੇ ਮਰਦਾਂ ਦੇ ਗੁੱਟ 'ਤੇ ਪਹਿਨਿਆ ਜਾਣ ਵਾਲਾ ਇੱਕ, ਆਪਾਂ ਜਿਵੇਂ ਜਿਸ ਹਿਸਾਬ ਨਾਲ ਆਪਾਂ ਰੱਖ ਰੱਖੜੀ ਨੂੰ ਕਹਿ ਸਕਦੇ ਹਾਂ, ਠੀਕ ਹੈ। ਜੇ ਪੌਂਚੀ ਪੁੱਛਿਆ ਜਾਵੇ ਤਾਂ ਇਹ ਜਿਹੜਾ ਮਰਦਾਂ ਦਾ ਗਹਿਣਾ, ਤੇ ਜੇ ਪੌਂਚੀਆਂ ਪੁੱਛਿਆ ਜਾਵੇ ਤਾਂ ਇਹ ਵੂਮੈਨਸ ਜਿਹੜਾ ਹੈਗਾ ਔਰਤਾਂ ਦਾ ਗਹਿਣਾ, ਠੀਕ ਹੈ। ਇਹ ਔਰਤਾਂ ਇਹ ਗੁੱਟ 'ਤੇ ਪਹਿਨਦੀਆਂ ਨੇ। ਤੇ ਆ ਗਿਆ ਫਿਰ ਨੰਮ। ਨੰਮ ਇਹ ਮਰਦਾਂ ਦੇ ਗਰਦਨ 'ਤੇ ਪਹਿਨਿਆ ਜਾਣ ਵਾਲਾ ਗਹਿਣਾ। ਤਖਤੀ ਇਹ ਵੀ ਮਰਦਾਂ ਦੇ ਜਿਹੜਾ ਹੈਗਾ ਨੱਕ 'ਤੇ, ਸੌਰੀ ਗਰਦਨ 'ਤੇ ਪਹਿਨਿਆ ਜਾਣ ਵਾਲਾ ਗਹਿਣਾ। ਤੇ ਫਿਰ ਕੰਤ, ਕੰਤ ਵੀ ਜਿਹੜਾ ਹੈਗਾ ਮਰਦਾਂ ਦੇ ਗਰਦਨ 'ਤੇ ਪਹਿਨਿਆ ਜਾਣ ਵਾਲਾ ਗਹਿਣਾ, ਠੀਕ ਹੈ। ਤੇ ਫਿਰ ਆ ਗਿਆ ਆਪਣੇ ਕੋਲ ਕੰਤਾ ਕੰਥੀ, ਠੀਕ ਹੈ, ਕਾਂਥਾ ਕਾਂਥੀ ਸੌਰੀ, ਇਹ ਜਿਹੜਾ ਹੈਗਾ ਮਰਦਾਂ ਦੇ ਜਿਹੜਾ ਹੈਗਾ ਗਰਦਨ 'ਤੇ ਪਹਿਨਿਆ ਜਾਣ ਵਾਲਾ ਗਹਿਣਾ। ਫਿਰ ਬੋਹਰ, ਬੋਹਰ ਬਾਰੇ ਔਰਤਾਂ ਨੂੰ, ਕੁੜੀਆਂ ਨੂੰ, ਲੜਕੀਆਂ ਨੂੰ ਸਭ ਪਤਾ ਹੋਊਗਾ ਕਿ ਇਹ ਜਿਹੜਾ ਹੈਗਾ ਲੜਕੀਆਂ ਦੇ ਨੱਕ 'ਤੇ ਨੱਕ ਦੇ ਵਿੱਚ ਜਿਹੜਾ ਪਹਿਨਿਆ ਜਾਂਦਾ, ਠੀਕ ਆ। ਗੁਲਾਬ ਬੰਦ, ਇਹ ਵੀ ਵੂਮਨ ਦੇ ਔਰਤਾਂ ਦੇ ਨੱਕ ਦੇ ਵਿੱਚ ਪਹਿਨਿਆ ਜਾਂ ਪਹਿਨਿਆ ਜਾਂਦਾ, ਠੀਕ ਆ।
ਫਿਰ ਆ ਗਿਆ ਬਰਵਾਲਾ, ਇਹ ਵੂਮੈਨਸ ਦੇ ਮੱਥੇ ਦੇ ਉੱਤੇ, ਔਰਤਾਂ ਦੇ ਫੋਰਹੈਡ ਦੇ ਉੱਤੇ ਪਹਿਨਿਆ ਜਾਣ ਵਾਲਾ ਗਹਿਣਾ ਹੈ। ਸਿਲਵੱਟਾ, ਇਹ ਵੂਮੈਨ ਦੀ ਔਰਤਾਂ ਦੀ ਗਰਦਨ ਦੇ ਉੱਤੇ ਪਹਿਨਿਆ ਜਾਣ ਵਾਲਾ ਗਹਿਣਾ ਹੈ। ਅਤੇ ਠੀਕ ਹੈ, ਬੀਰਵਾਲੀ, ਇਹ ਜਿਹੜਾ ਹੈਗਾ ਮਰਦਾਂ ਦੇ ਕੰਨਾਂ ਦੇ ਵਿੱਚ ਪਹਿਨਿਆ ਜਾਣ ਵਾਲਾ ਹੈ। ਅਤੇ ਗੋ ਗੋਕਰੂ ਗੋਕਰੂ ਜਿਹੜਾ ਹੈਗਾ ਮਰਦਾਂ ਦੇ ਗੁੱਟ ਦੇ ਉੱਤੇ ਪਹਿਨਿਆ ਜਾਣ ਵਾਲਾ ਗਹਿਣਾ ਹੈ। ਅਤੇ ਜਿਹੜੀ ਅੱਜ ਦੀ ਬਸ ਆਪਣੀ ਕਲਾਸ ਸੀ, ਬਹੁਤ ਛੋਟੀ ਸੀ, ਕਿਉਂਕਿ ਇਹਨਾਂ ਬਾਰੇ ਆਪਾਂ ਜ਼ਿਆਦਾ ਡਿਟੇਲ 'ਚ ਇਸ ਲਈ ਨਹੀਂ ਪੜ੍ਹਦੇ ਕਿਉਂਕਿ ਜਦੋਂ ਇਸ ਤਰੀਕੇ ਦਾ ਕੁਐਸਚਨ ਆਉਂਦਾ ਤਾਂ ਤੁਹਾਨੂੰ ਉੱਥੇ ਚਾਰ ਆਪਸ਼ਨਾਂ ਦਿੱਤੀਆਂ ਹੋਣਗੀਆਂ, ਉੱਥੋਂ ਤੁਹਾਨੂੰ ਜਿਹੜਾ ਉਹ ਚਾਰ ਆਪਸ਼ਨਾਂ ਦੇ ਵਿੱਚ ਕਲਿੱਕ ਕਰਨਾ ਹੋਊ। ਅਗਰ ਤੁਹਾਨੂੰ ਪੁੱਛਿਆ ਕਿ ਇਹਦੇ ਵਿੱਚੋਂ ਮਰਦਾਂ ਦਾ ਜਾਂ ਔਰਤਾਂ ਦਾ ਗਹਿਣਾ ਕਿਹੜਾ, ਉਹ ਵੀ ਤੁਸੀਂ ਵੀ ਆਪਣੀ ਸਾਰੀ ਇਸ 'ਚੋਂ ਕਰ ਸਕਦੇ ਹੋ, ਠੀਕ ਹੈ, ਜਾਂ ਇਸ 'ਚੋਂ ਕਿਹੜਾ ਗਹਿਣਾ ਗਹਿਣਾ ਹੈਗਾ ਅਤੇ ਕਿਹੜਾ ਗਹਿਣਾ ਨਹੀਂ ਹੈਗਾ, ਠੀਕ ਹੈ। ਇਸ ਲਈ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸਿਰਫ ਐਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.